ਹਾਂਜੀ, ਸਤਿ ਸ੍ਰੀ ਅਕਾਲ ਜੀ, D collection boutique Karnal ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਅੱਜ ਫਿਰ ਮੈਂ ਇੱਕ ਕਲੈਕਸ਼ਨ ਨਵੀਂ ਲੈ ਕੇ ਆਈ ਹਾਂ। ਪਸ਼ਮੀਨੇ ਦੇ ਸੂਟ ਨੇ, ਜੋ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਤੁਹਾਨੂੰ ਚੈੱਕ ਕਰਵਾਏ ਨੇ। ਮੈਂ ਕਿਹਾ ਸੀ ਕਿ ਸੂਟ ਜ਼ਿਆਦਾ ਨੇ, ਮੈਂ ਦੋ ਵੀਡੀਓ ਬਣਾਵਾਂਗੀ। ਤੇ ਉਹਨਾਂ ਸੂਟਾਂ ਦੇ ਵੀ ਡਿਜ਼ਾਈਨ ਤੁਸੀਂ ਚੈੱਕ ਕੀਤੇ ਹੋਣਗੇ ਤੇ ਇਹਨਾਂ ਸੂਟਾਂ ਦੇ ਵੀ ਡਿਜ਼ਾਈਨ ਬਹੁਤ ਸੋਹਣੇ ਨੇ। ਤੇ ਜੇ ਇਸੇ ਤਰ੍ਹਾਂ ਤੁਸੀਂ ਵੀ ਕੋਈ ਗਿਫਟ ਕਰਨੇ ਨੇ, ਕੋਈ ਮਿਲਣੀ ਵਾਲੇ, ਜਿਵੇਂ ਆਪਾਂ ਵਿਆਹ ਸ਼ਾਦੀ ਦੇ ਵਿੱਚ ਸੂਟ ਦੇਣ ਲੈਣ ਵਾਲੇ, ਜਾਂ ਕੋਈ ਵੀ ਸੈੱਟ ਵਾਈਜ਼ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਮੈਂ ਸੈੱਟ ਵਾਈਜ਼ ਵੀ ਰੈਡੀ ਕਰਕੇ ਦਿਆਂਗੀ। ਤੇ ਜਿੰਨੇ ਵੀ ਹੀ ਬਜਟ ਦੇ ਵਿੱਚ ਤੁਸੀਂ ਕਹੋਗੇ ਤੇ ਓਨੇ ਬਜਟ ਦੇ ਵਿੱਚ ਆਪਾਂ ਤੁਹਾਨੂੰ ਉਵੇਂ ਦਾ ਹੀ ਫੈਬਰਿਕ, ਉਵੇਂ ਦੀ ਹੀ ਆਪਾਂ ਵਰਕ ਕਰਵਾ ਕੇ ਤੇ ਦੇਵਾਂਗੇ ਜੀ। ਤੇ ਲਓ ਜੀ, ਮੈਂ ਤੁਹਾਨੂੰ ਸੂਟ ਸਾਰੇ ਚੈੱਕ ਕਰਵਾਨੀ ਆ। ਲਓ ਜੀ, ਪਿਓਰ ਪਸ਼ਮੀਨੇ ਦੇ ਸੂਟ ਨੇ। ਕਲਰ ਤੁਸੀਂ ਇਹ ਨਾ ਕਲਰ ਸਾਰੇ ਨਾ ਥੋੜੇ ਮਿਲਦੇ ਜੁਲਦੇ ਸੂਟ ਨੇ, ਕਲਰ ਨੇ ਸਾਰੇ। ਨਹੀਂ, ਸੌਰੀ, ਮਿਲਦੇ ਜੁਲਦੇ ਕੀ ਕਹਿਣੇ ਨੇ ਕਿ ਇੱਕ ਕਲਰ ਦੇ ਉਹਨਾਂ ਦੋ ਦੋ ਸੂਟ ਰੈਡੀ ਕਰਵਾਏ ਨੇ, ਲੇਕਿਨ ਸਾਰਿਆਂ ਤੇ ਡਿਜ਼ਾਈਨ ਅਲੱਗ-ਅਲੱਗ ਹੈ ਜੀ। ਤੇ ਇਹ ਲਓ ਜੀ, ਇਹ ਰਹੇਗਾ ਔਰੰਜ ਜਾਂ ਮਸਟਰਡ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਤੇ ਇਹਦਾ ਡਿਜ਼ਾਈਨ ਤੁਸੀਂ ਚੈੱਕ ਕਰੋ। ਤੇ ਘੇਰੇ ਆਪਾਂ 27, 28 ਤੱਕ ਰੱਖੇ ਹੋਏ ਨੇ। ਕਿਸੇ ਵੀ ਭੈਣ ਦਾ, ਜਿਵੇਂ ਕਿਸੇ ਦਾ ਘੇਰਾ ਕਿੰਨਾ ਵੀ, ਓਨਾ ਹੀ ਪੂਰਾ ਆ ਸਕਦਾ। ਜਾਂ ਅੱਜ ਕੱਲ੍ਹ ਜਿਵੇਂ ਪਾਕਿਸਤਾਨੀ ਲੁੱਕ ਦਾ ਬਹੁਤ ਟ੍ਰੈਂਡ ਹੈ, ਜੇ ਕੋਈ ਸਲਿਮ ਬੋਡੀ ਹੈ ਕਿਸੇ ਦੀ ਤੇ ਉਹ ਇਹਨੂੰ ਪਾਕਿਸਤਾਨੀ ਲੁੱਕ ਵੀ ਦੇ ਸਕਦੇ ਨੇ ਜੀ। ਤੇ ਇਸ ਕਰਕੇ ਆਪਾਂ ਘੇਰਾ ਪੱਕੇ ਮੇਜਰਮੈਂਟ ਦਾ ਹੀ ਰੱਖਦੇ ਹਾਂ ਜੀ। ਇਹ ਰਹਿਣਗੀਆਂ ਇਹਦੀਆਂ ਬਾਹਾਂ। ਤੇ ਤੁਸੀਂ ਵਰਕ ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਤੇ ਕਲਰ ਕੰਬੀਨੇਸ਼ਨ ਵੀ ਆਪਾਂ ਬਹੁਤ ਸੋਹਣੇ ਕੀਤੇ ਹੋਏ ਨੇ, ਸੋਬਰ ਜਿਹੇ ਕਲਰ ਲਾਏ ਹੋਏ ਨੇ। ਤੇ ਲਓ ਜੀ, ਆਪਾਂ ਮਸਲੀਨ ਦੇ ਰੱਖਿਆ ਨਾਲ ਦੁਪੱਟਾ। ਤੇ ਬਹੁਤ ਸੋਹਣੇ ਸੂਟ ਨੇ, ਬਹੁਤ ਠੀਕ ਪ੍ਰਾਈਸ ਦੇ ਬਣੇ ਨੇ ਇਹ ਸੂਟ। ਤੇ ਵੈਸੇ ਤਾਂ ਚਲੋ ਜੀ ਮਾਰਕੀਟ 'ਚ ਵੀ ਬਹੁਤ ਸੂਟ ਮਿਲਦੇ ਨੇ, ਬਟ ਇਹ ਹੀ ਹੁੰਦਾ ਕਿ ਜੋ ਸੂਟ ਆਪਾਂ ਬੁਟੀਕ ਤੋਂ ਰੈਡੀ ਕਰਵਾਉਂਦੇ ਹਾਂ, ਉਹ ਆਪਾਂ ਆਪਣੀ ਪਸੰਦ ਦਾ ਫੈਬਰਿਕ ਲਗਾ ਸਕਦੇ ਹਾਂ, ਆਪਣੀ ਪਸੰਦ ਦਾ ਆਪਾਂ ਵਰਕ ਕਰਵਾ ਸਕਦੇ ਹਾਂ। ਤੇ ਫਿਰ ਨੈਕਸਟ ਜਿਵੇਂ ਇਹ ਹੁੰਦਾ ਹੈ ਕਿ ਉਹਦੇ ਨਾਲ ਦਾ ਕੋਈ ਹੋਰ ਸੂਟ ਵੀ ਮੈਚ ਨਹੀਂ ਹੁੰਦਾ। ਤੇ ਮਾਰਕੀਟ ਦੇ ਵਿੱਚ ਜਿਵੇਂ ਉਹੀ ਡਿਜ਼ਾਈਨ ਬਿਲਕੁਲ ਲੋਕਲ ਫੈਬਰਿਕ ਤੇ ਵੀ ਬਣਿਆ ਹੁੰਦਾ ਤੇ ਉਹੀ ਡਿਜ਼ਾਈਨ ਜੋ ਆਪਾਂ 10-15 ਹਜ਼ਾਰ ਦਾ ਸੂਟ ਬਾਏ ਕਰਨੇ ਆ, ਕੰਪਿਊਟਰ ਵਾਲੀ ਕਢਾਈ ਉਹਦੇ ਉੱਤੇ ਵੀ ਬਣੀ ਹੁੰਦੀ ਹੈ। ਤੇ ਲਓ ਜੀ, ਇਹ ਮਾਊਸ ਕਲਰ ਹੈ, ਬਹੁਤ ਸੋਹਣਾ ਜਿਹਾ ਕਲਰ ਹੈ। ਤੇ ਦੇਖੋ, ਇਹਦੇ ਉੱਤੇ ਆਪਾਂ ਇਹ ਵਾਲਾ ਡਿਜ਼ਾਈਨ ਪਾਇਆ। ਤੁਸੀਂ ਫਲਾਵਰ ਪ੍ਰਿੰਟਿੰਗ ਸਾਰੀ ਚੈੱਕ ਕਰੋ, ਕਿੰਨੀ ਸੋਹਣੀ ਹੈ। ਤੇ ਇਸੇ ਤਰ੍ਹਾਂ ਰਹਿਣਗੀਆਂ ਜੀ ਇਹਦੀਆਂ ਬਾਹਾਂ ਤੇ। ਦੇਖੋ, ਪ੍ਰੋਪਰ ਆਪਾਂ ਫਲਾਵਰ ਪਾਏ ਨੇ ਅੱਗੇ ਕਟ ਵਰਕ ਦੇ ਕੇ। ਤੇ ਮਾਊਸ ਕਲਰ ਹੈ, ਬਹੁਤ ਸੋਹਣਾ ਕਲਰ ਹੈ।
ਤੇ ਨਾਲ ਪਿਓਰ ਮਸਲੀਨ ਦੇ ਦੁਪੱਟੇ ਰੱਖੇ ਨੇ। ਇੱਕ ਦੁਪੱਟਾ ਮੈਂ ਤੁਹਾਨੂੰ ਖੋਲ੍ਹ ਕੇ ਚੈੱਕ ਕਰਾ ਦੇਣੀ ਆ। ਆਪਾਂ 2.5 ਤੋਂ ਪਲੱਸ ਦੁਪੱਟਾ ਰੱਖਦੇ ਆ, ਤਾਂ ਕਿ ਜੇ ਥੋੜ੍ਹੀ ਬਹੁਤੀ ਸ਼ਰਿੰਕਿੰਗ ਵੀ ਹੋਏ, ਵੈਸੇ ਮਸਲੀਨ 'ਚ ਹੁੰਦੀ ਤੇ ਨਹੀਂ, ਪਰ ਫਿਰ ਵੀ ਆਪਾਂ 2.5 ਮੀਟਰ ਦਾ ਦੁਪੱਟਾ ਨਾਲ ਰੱਖਦੇ ਆ ਜੀ। ਤੇ ਦੁਪੱਟੇ ਦਾ ਜੋ ਪਣਾ ਹੈ, ਉਹ ਵੀ 45 ਤੱਕ ਹੈ ਜੀ ਇਹਦਾ। ਖੁੱਲ੍ਹੇ ਡੁੱਲੇ ਦੁਪੱਟੇ ਨੇ ਮਸਲੀਨ ਦੇ। ਤੇ ਇਹ ਜਿਵੇਂ ਕੋਈ ਵੀ ਜੇ ਕੋਈ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਪਿੰਡ ਥਾਂ ਜਾਂ ਕੋਈ ਦੁੱਖ ਸੁੱਖ ਕਿਤੇ ਵੀ, ਦੁਪੱਟਾ ਪੂਰਾ ਸਿਰ ਤੇ ਕੈਰੀ ਕਰ ਸਕਦੇ ਹਾਂ ਆਪਾਂ। ਪੂਰੀ ਖੁੱਲ੍ਹੀ ਡੁੱਲੀ ਬੁੱਕਲ ਵੱਜਦੀ ਇਹਦੀ। ਤੇ ਬਾਕੀ ਦੁਪੱਟੇ ਮੈਂ ਇਸੇ ਕਰਕੇ ਨਹੀਂ, ਪਹਿਲੀ ਵੀਡੀਓ 'ਚ ਵੀ ਨਹੀਂ ਖੋਲ੍ਹੇ, ਹੁਣ ਵੀ ਖੋਲ੍ਹੇ, ਕਿਉਂਕਿ ਪਲੇਨ ਹੀ ਦੁਪੱਟੇ ਨੇ ਤੇ ਦੁਪੱਟੇ ਫਿਰ ਇਸੇ ਕਰਕੇ ਮੈਂ ਨਾਲ ਤੁਹਾਨੂੰ ਦੁਪੱਟੇ Only ਚੈੱਕ ਹੀ ਕਰਵਾਏ ਨੇ ਜੀ। ਤੇ ਲਓ ਜੀ, ਇਹ ਮਾਊਸ ਕਲਰ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਤੇ ਨੈਕਸਟ ਰਹੇਗਾ ਜੀ ਪਿਸਤਾ ਗ੍ਰੀਨ ਸੂਟ। ਇਹਨਾਂ ਦੋਵਾਂ ਤੇ ਡਿਜ਼ਾਈਨ ਸੇਮ ਹੈ, ਬਸ ਕਲਰ ਅਲੱਗ-ਅਲੱਗ। ਮੈਂ ਤੁਹਾਨੂੰ ਤਾਂ ਚੈੱਕ ਕਰਾਨੀ ਆ ਕਿ ਜੋ ਉੱਪਰ ਆਪਾਂ ਥ੍ਰੈਡ ਦੇ ਕਲਰ ਲਗਾਏ ਨੇ, ਕਿ ਉਹਨਾਂ ਦਾ ਤੁਸੀਂ ਕੰਬੀਨੇਸ਼ਨ ਦੇਖ ਸਕੋ, ਕਿਉਂਕਿ ਫਿਰ ਵਰਕ ਤੇ ਕੰਬੀਨੇਸ਼ਨ ਦੇਖ ਕੇ ਆਪਾਂ ਨੂੰ ਇੱਕ ਫਿਨਿਸ਼ਿੰਗ ਦਾ, ਇੱਕ ਵਰਕ ਦਾ ਆਪਾਂ ਨੂੰ ਆਈਡੀਆ ਲੱਗਦਾ। ਦੇਖੋ ਤੁਸੀਂ ਕਿੰਨਾ ਬਰੀਕੀ ਦੇ ਨਾਲ ਡਬਲ ਸ਼ੇਡ ਦਾ ਵਰਕ ਕੀਤਾ ਹੋਇਆ ਤੇ ਆਹ ਚੀਜ਼ ਜਰੀ ਦੀ ਬਣੀ ਹੋਈ ਹੈ। ਉਹ ਪਹਿਲਾਂ ਸੂਟ ਤੁਹਾਨੂੰ ਮੈਂ ਚੈੱਕ ਕਰਾਇਆ, ਉਹਦੇ ਉੱਤੇ ਥ੍ਰੈਡ ਦੀ ਤੇ ਇਹਦੇ ਉੱਤੇ ਕਾਰੀਗਰ ਨੇ ਜਰੀ ਲਗਾਈ ਹੈ ਤੇ ਜਰੀ ਦੀ ਦੇਖੋ ਲੁੱਕ ਕਿੰਨੀ ਸੋਹਣੀ ਆਉਂਦੀ ਹੈ ਪਈ। ਤੇ ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਤੇ ਇਸੇ ਤਰ੍ਹਾਂ ਇਹਦੀਆਂ ਬਾਵਾਂ ਬਣੀਆਂ ਹੋਈਆਂ ਨੇ ਜੀ। ਤੇ ਵਰਕ ਦੇਖੋ ਤੁਸੀਂ ਤੇ ਡਿਜ਼ਾਈਨ ਦੇਖੋ। ਤੇ ਇਹਦੇ ਨਾਲ ਵੀ ਆਪਾਂ ਪ੍ਰੋਪਰ ਮਸਲੀਨ ਦਾ ਹੀ ਦੁਪੱਟਾ ਰੱਖਿਆ ਹੋਇਆ ਜੀ। ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ। ਪਿਓਰ ਮਸਲੀਨ ਦੇ ਦੁਪੱਟੇ ਨੇ ਵਿਸਕੋਸ ਦੇ, ਬਹੁਤ ਖੁੱਲ੍ਹੇ ਡੁੱਲੇ ਦੁਪੱਟੇ ਨੇ। ਤੇ ਇਹਨਾਂ ਦੇ ਪ੍ਰਾਈਸ ਤੁਹਾਨੂੰ ਮੈਂ ਸ਼ੋਅ ਕਰ ਦਿਆਂਗੀ, ਤਾਂ ਕਿ ਤੁਸੀਂ ਵੀ ਜੇ ਕਿਤੇ ਵੀ ਆਪਣਾ ਜਿਵੇਂ ਆਪਾਂ ਗਿਫਟ ਕਰਨੇ ਹੋਣ ਜਾਂ ਕੋਈ ਵਿਆਹ ਸ਼ਾਦੀ ਦੇ ਵਿੱਚ ਆਪਾਂ ਨੂੰ ਜ਼ਰੂਰਤ ਹੋਏ ਜਿਵੇਂ ਵੀ, ਤੇ ਤੁਸੀਂ ਬਣਵਾ ਸਕਦੇ ਹੋ। ਲਓ ਜੀ, ਅਗਲਾ ਕਲਰ ਮਾਊਸ ਕਲਰ 'ਚ ਹੀ ਆਉਂਦਾ, ਜੋ ਪਹਿਲਾਂ ਮੈਂ ਤੁਹਾਨੂੰ ਚੈੱਕ ਕਰਾਇਆ ਉਹ ਕਾਫੀ ਮਾਊਸ ਹੁੰਦਾ ਜਿਹੜਾ ਉਹ ਵਾਲਾ, ਤੇ ਇਹ ਥੋੜ੍ਹਾ ਜਿਹਾ ਉਹਦੇ ਤੋਂ ਡਲ ਹੈ ਤੇ ਲਾਈਟ ਹੈ। ਤੇ ਇਹਦੀ ਡਿਜ਼ਾਈਨਿੰਗ ਅਲੱਗ ਹੈ ਜੀ, ਅਲੱਗ ਹੈ ਨਾ? ਹਾਂ, ਇਹਦੀ ਡਿਜ਼ਾਈਨਿੰਗ ਅਲੱਗ ਹੈ ਜੀ। ਦੇਖੋ, ਇਹਦੀ ਵੀ ਤੁਸੀਂ ਵੇਲ ਚੈੱਕ ਕਰੋ, 4 5 5 5 ਇੰਚ ਤੱਕ ਵੇਲਾਂ ਬਣੀਆਂ ਹੋਈਆਂ ਨੇ ਸਾਰੀਆਂ। ਤੇ ਜਿਵੇਂ ਸੂਟ ਸਟਿਚ ਹੋਏ, ਇਹਨਾਂ ਦੇ ਉੱਤੇ ਫਿਨਿਸ਼ਿੰਗ ਲੱਗੀ, ਲੇਸ ਲੱਗੀ, ਉਹ ਤੇ ਸਟਿਚਿੰਗ ਤੇ ਡਿਪੈਂਡ ਹੈ ਕਿ ਅਗਲੇ ਨੇ ਕਿਵੇਂ ਦਾ ਸਟਿਚਿੰਗ ਕਰਵਾਉਣਾ ਹੈ। ਜੇ ਆਪਾਂ ਸਟਿਚਿੰਗ ਵਧੀਆ ਕਰਵਾਉਂਦੇ ਹਾਂ ਤੇ ਥੋੜ੍ਹਾ ਬਰੀਕ ਵੀ ਕੰਮ ਹੋਇਆ ਤੇ ਸੂਟ ਦੀ ਲੁੱਕ ਇੱਕ ਅਲੱਗ ਹੀ ਹੋ ਜਾਂਦੀ, ਕਿਉਂਕਿ ਵਰਕ ਤੋਂ ਜ਼ਿਆਦਾ ਕੰਮ ਆਪਾਂ ਨਾ ਸਟਿਚਿੰਗ ਦੇ ਵਿੱਚ ਕਰਨੇ ਆ। ਜਿਵੇਂ ਮਾਸਟਰ ਐਂਕਰ ਦਾ ਵਰਕ ਦੇ ਦਿੰਦਾ, ਲੈਸ ਦੇ ਦਿੰਦੇ ਨੇ, ਨੈਕ ਡਿਜ਼ਾਈਨ ਸੋਹਣਾ ਜਿਹਾ ਦੇ ਦਿੰਦੇ ਹਾਂ ਆਪਾਂ, ਜਾਂ ਪੌਂਚੇ ਤੇ ਆਪਾਂ ਮਗਜੀ ਵਗੈਰਾ ਕੱਢ ਦਿੰਦੇ ਹਾਂ, ਤੇ ਉਹਦੇ ਨਾਲ ਨਾ ਸੂਟ ਦੀ ਡਿਜ਼ਾਈਨਿੰਗ ਹੋਰ ਬਹੁਤ ਸੋਹਣੀ ਹੋ ਜਾਂਦੀ ਹੈ। ਤੇ ਇਹ ਰਹਿਣਗੀਆਂ ਜੀ ਇਹਦੀਆਂ ਬਾਹਾਂ। ਅੱਗੇ ਆਪਾਂ ਡਬਲ ਸ਼ੇਡ ਦਾ ਕਟਵਰਕ ਕੀਤਾ ਤੇ ਉੱਤੇ ਆਪਾਂ ਫਲਾਵਰ ਪਾਇਆ ਹੋਇਆ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੇ ਸੂਟ ਨੇ ਤੇ ਨਾਲ ਮਸਲੀਨ ਦਾ ਰੱਖਿਆ ਆਪਾਂ ਦੁਪੱਟਾ।
ਤੇ ਲਓ ਜੀ, ਨੈਕਸਟ ਸੂਟ ਮੈਂ ਤੁਹਾਨੂੰ ਫਿਰ ਹੋਰ ਇੱਕ ਮਸਟਰਡ ਕਲਰ ਦਾ ਹੀ ਚੈੱਕ ਕਰਵਾਨੀ ਆ। ਮੇ ਬੀ ਕਲਰ ਦੋ ਦੋ, ਇੱਕ ਇੱਕ ਕਲਰ ਦੇ ਦੋ ਦੋ ਸੂਟ ਨੇ ਤੇ ਡਿਜ਼ਾਈਨਿੰਗ ਅਲੱਗ-ਅਲੱਗ ਹੈ। ਕਿਸੇ ਦੀ ਹੀ ਮੈਚ ਹੈ, ਦੋ ਸੂਟਾਂ ਦੀ ਇੱਕ ਡਿਜ਼ਾਈਨਿੰਗ ਹੈ ਤੇ ਵੈਸੇ ਅਲੱਗ-ਅਲੱਗ ਹੈ ਸਾਰਿਆਂ ਦੀ। ਲਓ ਜੀ, ਇਹ ਤੁਸੀਂ ਵਰਕ ਚੈੱਕ ਕਰੋ। ਦੇਖੋ, ਇਹ ਕਟ ਵਰਕ ਦਾ ਵਰਕ ਹੈ। ਦੇਖੋ ਕਿੰਨਾ ਸੋਹਣਾ ਇਹ ਕਟ ਵਰਕ ਨਾ ਬਹੁਤ ਮਿਹਨਤ ਨਾਲ ਹੁੰਦਾ, ਕਿਉਂਕਿ ਇਹ ਕਾਈਏ ਨਾਲ ਨਹੀਂ ਕੱਟ ਹੁੰਦਾ, ਕੈਂਚੀ ਨਾਲ ਕੱਟਣਾ ਪੈਂਦਾ ਕਾਰੀਗਰ ਨੂੰ ਬਹੁਤ। ਵਿੱਚ ਇਹ ਚੀਜ਼ ਜਿਹੜੀ ਬਹੁਤ ਪੱਕੀ ਕਰਨੀ ਪੈਂਦੀ ਹੈ ਤੇ ਫਿਰ ਇਹ ਵਰਕ ਬਣਦਾ ਹੈ। ਤੇ ਦੇਖੋ, ਇਹ ਵੀ ਬਹੁਤ ਸੋਹਣਾ ਵਰਕ ਹੈ। ਇਹ ਵੀ ਘੇਰਾ ਆਪਾਂ 27, 28 ਤੱਕ ਰੱਖਿਆ ਹੋਇਆ ਹੈ ਤੇ ਹਰੇਕ ਤਰ੍ਹਾਂ ਦਾ, ਹਰੇਕ ਮਤਲਬ ਮੇਜਰਮੈਂਟ ਦੇ ਹਿਸਾਬ ਨਾਲ ਇਹ ਸੂਟ ਬਣੇਗਾ ਜੀ। ਇਹ ਇਹਦੀਆਂ ਬਾਹਾਂ ਨੇ ਜੀ। ਦੇਖੋ ਬਾਹਾਂ ਦੀ ਸਿੱਧੀ ਸਾਈਡ ਤੇ ਕਲਰ ਵੀ ਬਹੁਤ ਸੋਹਣੇ ਨੇ, ਫੈਬਰਿਕ ਬਹੁਤ ਸੋਹਣਾ ਹੈ। ਇਹ ਮਾਨ ਮਿਲ ਵਾਲਿਆਂ ਦਾ ਫੈਬਰਿਕ ਹੈ, ਬਬਲੀ ਪ੍ਰਿੰਟ ਦਾ, ਤੇ ਇਹ ਬਹੁਤ ਸੋਹਣਾ ਫੈਬਰਿਕ ਹੈ, ਬਿਲਕੁਲ ਕਦੇ ਵੀ ਖਰਾਬ ਨਹੀਂ ਹੁੰਦਾ। ਨਾਲ ਇਹ ਮਸਲੀਨ ਦਾ ਦੁਪੱਟਾ ਹੈ ਜੀ। ਲਓ ਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ। ਮੈਂ ਤੁਹਾਨੂੰ ਸਾਰੇ ਸੂਟ ਦੋ ਵੀਡੀਓ ਦੇ ਵਿੱਚ ਪਸ਼ਮੀਨੇ ਦੇ ਚੈੱਕ ਕਰਵਾ ਰਹੀ ਹਾਂ। ਇਹਨਾਂ ਦੇ ਡਿਜ਼ਾਈਨਾਂ ਵਾਸਤੇ ਮੈਂ ਤੁਹਾਨੂੰ ਸੂਟ ਚੈੱਕ ਕਰਵਾ ਰਹੀ ਹਾਂ, ਤਾਂ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਤੇ ਕਿਸੇ ਵੀ ਪੈਟਰਨ ਦੇ ਅਕੋਰਡਿੰਗ ਤੁਸੀਂ ਇਹ ਡਿਜ਼ਾਈਨ ਕਰਵਾ ਸਕਦੇ ਹੋ। ਜਿਵੇਂ ਇਹ ਵਾਲੇ ਘੇਰੇ ਦੇ ਡਿਜ਼ਾਈਨ ਨੇ, ਤੁਸੀਂ ਆਪਣੀ ਬਾਂਹ ਦੇ ਉੱਤੇ ਦੋ ਵੇਲਾਂ, ਤਿੰਨ ਵੇਲਾਂ, ਇੱਕ ਵੇਲ ਜਾਂ ਖਾਲੀ ਕਟਵਰਕ, ਨੈਕ ਤੇ ਡਿਜ਼ਾਈਨ, ਘੇਰੇ ਤੇ ਡਿਜ਼ਾਈਨ ਜਾਂ ਬਰੀਕ ਵੇਲਾਂ ਆਪਾਂ ਪੈਨਲ ਦੇ ਅਕੋਰਡਿੰਗ ਪਵਾ ਕੇ ਉਹਨੂੰ ਡਿਜ਼ਾਈਨ ਕਰਵਾ ਸਕਦੇ ਹਾਂ ਜੀ। ਤੇ ਇਹ ਸੂਟਾਂ ਸਾਰਿਆਂ ਦੇ ਮੈਂ ਪ੍ਰਾਈਜ਼ ਸਕਰੀਨ ਤੇ ਸ਼ੋਅ ਕਰ ਦਿਆਂਗੀ। ਤੇ ਇਹ ਪਸ਼ਮੀਨੇ ਦਾ ਜੋ ਸਟੱਫ ਹੈ, ਹੁਣ ਤੇ ਸਾਰਾ ਸੋਲਡ ਆਊਟ ਹੈ, ਤੇ ਜੇ ਤੁਸੀਂ ਕੋਈ ਕਾਫੀ ਸੂਟਾਂ ਦਾ ਆਰਡਰ ਦਿੰਦੇ ਹੋ ਤੇ ਫਿਰ ਆਪਾਂ ਪ੍ਰੋਵਾਈਡ ਕਰਾਵਾਂਗੇ ਜੀ। ਤੇ ਮੈਂ ਤੁਹਾਡੇ ਅੱਗੇ ਰਿਕੁਐਸਟ ਕਰਨੀ ਆ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਮੇਰੀ ਵੀਡੀਓ ਨੂੰ ਜ਼ਰੂਰ, ਤੇ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਹੈ। ਆਪਾਂ ਕੰਮ ਕਰਨੇ ਆ ਤੇ ਤੁਸੀਂ ਜੇ ਸਪੋਰਟ ਕਰਦੇ ਹੋ ਤੇ ਆਪਣਾ ਕੰਮ ਹੋਰ ਅੱਗੇ ਵੱਧਦਾ ਹੈ, ਤੇ ਉਹਦੇ ਨਾਲ ਆਪਣੇ ਬਹੁਤ ਸਾਰੇ ਪਰਸਨ ਜਿਹੜੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਜੌਬ ਵੀ ਪੱਕੀ ਚੱਲਦੀ ਰਹਿੰਦੀ ਹੈ ਜੀ। ਤੇ ਰੋਜੀ ਰੋਟੀ ਸਭ ਦੀ ਚੱਲਦੀ, ਰੋਜੀ ਰੋਟੀ ਪਰਮਾਤਮਾ ਦਿੰਦਾ ਹੈ ਤੇ ਬੰਦਾ ਇੱਕ ਜਰੀਆ ਹੀ ਹੁੰਦਾ ਹੈ ਜੀ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਏਗੀ, ਉਹ ਤੇ ਤੁਸੀਂ ਦੱਸਣਾ ਹੈ। ਤੇ ਮੈਂ ਪੂਰੀ ਕੋਸ਼ਿਸ਼ ਕੋਸ਼ਿਸ਼ ਕੀਤੀ ਹੈ ਕਿ ਸੋਹਣੇ ਰੰਗ, ਸੋਹਣੇ ਡਿਜ਼ਾਈਨ ਤੇ ਸੋਹਣੇ ਸੂਟ ਤੁਹਾਨੂੰ ਚੈੱਕ ਕਰਵਾਵਾਂ। ਤੇ ਇਸੇ ਤਰ੍ਹਾਂ ਹੀ ਨੈਕਸਟ ਵੀਡੀਓ ਲੈ ਕੇ ਮੈਂ ਤੁਹਾਡੇ ਨਾਲ ਫੇਰ ਕਰਾਂਗੀ ਗੱਲਾਂ ਬਾਤਾਂ। ਅੱਜ ਦੇ ਲਈ ਇੰਨਾ ਹੀ, ਸਤਿ ਸ੍ਰੀ ਅਕਾਲ ਜੀ।